ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤਸਵੀਰਾਂ ਤੁਹਾਨੂੰ ਟੀਮ ਅਨਮੋਲ ਗਗਨ ਮਾਨ ਦੀਆਂ ਵਿਖਾ ਰਿਹਾ, ਜੋ ਕਿ ਅਕਸਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਅਫਸਰਾਂ ਦੇ ਕੋਲ ਪੁੱਜੀ ਹੋਈ ਵਿਖਾਈ ਦਿੰਦੀ ਹੈ। ਅੱਜ ਵੀ ਨਗਰ ਕੌਂਸਲ ਦੇ ਕਾਰਜਕਾਰੀ ਅਫਸਰ ਦੇ ਕੋਲ ਇਹਨਾਂ ਦੀ ਟੀਮ ਪੁੱਜੀ ਸੀ ਅਤੇ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਕਾਫੀ ਵਕਤ ਤੋਂ ਆ ਰਹੀ ਹੈ, ਜਿਸ ਕਰਕੇ ਐਸਓ ਸਾਹਿਬ ਅਤੇ ਹੋਰ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਹੈ, ਜਿਸ ਕਰਕੇ ਨਾਲਿਆਂ ਦੇ ਸਫਾਈ ਨੂੰ ਲੈ ਕੇ ਵੀ ਈਓ ਸਾਹਿਬ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਹੈ। ਕੀ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦਾ, ਜੋ ਕਿ ਹਰੇਕ ਵਕਤ ਲੋਕਾਂ ਦੇ ਵਿੱਚ ਖੜੇ ਦਿਖਦੇ ਨੇ ਅਤੇ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਨੇ? ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ, ਈਓ ਸਾਹਿਬ ਨੇ ਮੀਟਿੰਗ ਕੀਤੀ ਹੈ, ਕੀ ਮੁੱਦਾ ਜਿਹੜਾ ਸੀਗਾ ਅਹਿਮ?
ਦੇਖੋ, ਅੱਜ ਹੀ ਉਸ ਸਾਹਿਬ ਦੇ ਗੱਲ ਨਾਲ ਮੀਟਿੰਗ ਕੀਤੀ ਗਈ ਹੈ ਬਰਸਾਤ ਨੂੰ ਲੈ ਕੇ, ਜਿਹੜਾ ਬਰਸਾਤ ਆਉਣ ਵਾਲੀ ਬਰਸਾਤਾਂ ਦੇ ਵਿੱਚ ਵੀ ਆਪਾਂ ਜਿਹੜਾ ਪ- ਪਾਣੀ ਦੀ ਨਿਕਾਸੀ ਨੂੰ ਆਪਾਂ ਨੇ ਕਿੱਦਾਂ ਹੱਲ ਕਰਨਾ, ਆਪਾਂ ਨੇ ਉਹਦੇ ਬਾਰੇ ਇਸ ਹਿਸਾਬ ਨਾਲ ਗੱਲ ਹੋਈ ਅੱਜ ਵੀ ਨਾਲੇ ਦੀ ਸਫਾਈ ਹੈਗੀ ਆ ਉਹ ਪ੍ਰੋਪਰ ਕੀਤੀ ਜਾਵੇ। ਅਤੇ ਕੁਛ ਗੱਲਾਂ ਹੈਗੀਆਂ, ਜਿਹੜਾ ਸਾਡਾ ਸ਼ਹਿਰ ਦਾ ਪਾਣੀ ਹੈਗਾ ਜੀ, ਇਹ ਸਾਡਾ ਸ਼ਹਿਰ ਦਾ ਪਾਣੀ ਚਨਾਲੋਂ 'ਤੇ ਜਾਂਦਾ ਹੈਗਾ ਤੁਹਾਡਾ ਜੀ ਆਪਣਾ ਮੋਰਿੰਡਾ ਰੋਡ ਦੇ ਉੱਪਰ, ਅਤੇ ਉੱਥੇ ਸ ਅਤੇ ਸਾਡਾ ਪਾਣੀ ਵੜਦਾ ਬਾਜ਼ਾਰ ਦੇ ਵਿੱਚ, ਵੀ ਉਸ ਪਾਣੀ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਬਾਜ਼ਾਰ ਦਾ ਅਤੇ ਸਾਡੇ ਸ਼ਹਿਰ ਦਾ ਜਿਹੜਾ ਜਿਹੜਾ ਕਿ ਬਚਾਅ ਕੀਤਾ ਜਾਵੇ।
ਅ, ਕੋਈ ਬਾਜ਼ਾਰ ਬਣਾਉਣ ਨੂੰ ਲੈ ਕੇ ਵੀ ਅਪੀਲ ਕੀਤੀ ਗਈ ਹੈ ਵੀ ਤੁਰੰਤ ਬਾਜ਼ਾਰ ਬਣਾਇਆ ਜਾਵੇ।
ਦੇਖੋ, ਬਾਜ਼ਾਰ ਦੇ ਵਿੱਚ ਗੱਲ ਕੀ ਹੈ ਕਿ ਬਾਜ਼ਾਰ ਦੀ ਹਾਲਤ ਕਾਫੀ ਜ਼ਿਆਦਾ ਖਸਤਾ ਜੀ। ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਉੱਥੇ ਦੁਕਾਨਦਾਰਾਂ ਦੀ ਵਾਰ-ਵਾਰ ਕੰਪਲੇਂਟ ਆ ਰਹੀ ਸੀ, ਬਾਜ਼ਾਰ ਨੂੰ ਲੈ ਕੇ ਸ਼ਿਕਾਇਤਾਂ ਆ ਰਹੀ ਸੀ ਕਾਫੀ, ਬ- ਉੱਥੇ ਜਿਹੜੇ ਰਾਹਗੀਰ ਮੁਸਾਫਿਰ ਗਿਰੇ ਵੀ ਉੱਥੇ ਕਾਫੀ ਜੀ। ਅਤੇ ਹੁਣ ਬਹੁਤ ਹੀ ਜਲਦੀ ਜਿਹੜੀ ਬਾਜ਼ਾਰ ਦੀ ਜਿਹੜੀ ਨੁਹਾਰ ਚੇਂਜ ਕੀਤੀ ਜਾਵੇਗੀ ਅਤੇ ਉੱਥੇ ਜਿਹੜੀ ਸੜਕ ਹੈਗੀ ਬਾਜ਼ਾਰ ਦੀ ਉਹਦੇ ਉਹਦਾ ਕੰਮ ਸ਼ੁਰੂ ਹੋਣ ਜਾ ਰਿਹਾ ਬਹੁਤ ਜਲਦੀ ਜੀ।
ਕੀ ਮੰਨਿਆ ਜਾ ਸਕਦਾ ਵੀ ਅਗਲੇ ਮਹੀਨੇ ਆਖਰ ਤੱਕ ਇਹ ਸੜਕ ਦਾ ਕੰਮ ਸ਼ੁਰੂ ਹੋ ਜਾਵੇਗਾ?
ਨਹੀਂ, ਪੂਰੀ ਉਮੀਦ ਹੈ ਜੀ ਕਿ ਕਿ ਲਗਭਗ ਇੱਕ ਮਹੀਨੇ ਦੇ ਵਿੱਚ ਵਿੱਚ ਜਾਂ ਉਸ ਤੋਂ ਪਹਿਲਾਂ ਜਿਹੜਾ ਸੜਕ ਦਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ।
ਅੱਜ ਈਓ ਸਾਹਿਬ ਨੇ ਮੀਟਿੰਗ ਕੀਤੀ ਹੈ ਤੇ ਚਨਾਲੋ ਦੇ ਕਿਹੜੇ ਮੁੱਦਿਆਂ ਬਾਰੇ ਗੱਲਬਾਤ ਕੀਤੀ ਹੈ ਤੇ ਕਿਹੜੇ ਵਿਕਾਸ ਦੇ ਕੰਮਾਂ ਬਾਰੇ ਕਿਹਾ?
ਸਭ ਤੋਂ ਪਹਿਲਾਂ ਤਾਂ ਜੀ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਆ, ਸਾਡੇ ਸਾਰੀ ਆਮ ਆਦਮੀ ਪਾਰਟੀ ਦੇ ਮੈਂ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ ਜੀ। ਔਰ ਸਾਡੇ ਸ਼ਹਿਰ ਦੇ ਸਾਰੇ ਮੁੱਦੇ ਜਿਹੜੇ ਕਿ ਜਿਵੇਂ ਕਿ ਹੁਣ ਬਰਸਾਤ ਦਾ ਮੌਸਮ ਆ ਰਿਹਾ ਜੀ, ਔਰ ਬਾਰਿਸ਼ਾਂ ਦੇ ਵਿੱਚ ਜਿਹੜਾ ਸੀਵਰ ਸਿਸਟਮ ਹੈ ਇਹਦੀ ਨਿਕਾਸੀ ਦਾ ਪ੍ਰਬੰਧ ਕਿਵੇਂ ਕਰਨਾ ਹੈ ਜੀ, ਔਰ ਜਿਹੜਾ ਪਾਣੀ ਦੀ ਸਪਲਾਈ, ਪੀਣ ਵਾਲੇ ਪਾਣੀ ਦੀ ਸਪਲਾਈ, ਉਹਦੇ ਬਾਰੇ ਵੀ ਵਿਚਾਰ ਚਰਚਾ ਹੋਈ ਹੈ ਕਿ ਪਾਣੀ ਦੀ ਕਿੱਲਤ ਔਰ ਆਉਣ ਵਾਲਾ ਸਮਾਂ ਜਿਹੜਾ ਬਰਸਾਤ ਦਾ ਹੈ ਜੀ, ਉਹਨੂੰ ਕਿਸ ਤਰ੍ਹਾਂ ਆਪਾਂ ਨੇ ਹੈਂਡਲ ਕਰਨਾ ਹੈ ਜੀ। ਇਹਦੇ ਬਾਰੇ ਸਾਰੀਆਂ ਵਿਚਾਰ ਚਰਚਾਵਾਂ ਹੋਈਆਂ ਤਾਂ ਕਿ ਸਾਡੇ ਸ਼ਹਿਰੀਆਂ ਨੂੰ ਜਾਂ ਸਾਡੇ ਸ਼ਹਿਰ ਵਾਸੀਆਂ ਨੂੰ ਕੋਈ ਉਸ ਉਸ ਟਾਈਮ ਜੀ ਕੋਈ ਦਿੱਕਤ ਨਾ ਆਵੇ।
ਬਾਜ਼ਾਰ ਬਣਨ ਬਾਰੇ ਵੀ ਕਾਫੀ ਤੁਸੀਂ ਇਸ ਈਓ ਸਾਹਿਬ ਨੇ ਡਿਸਕਸ ਕੀਤੀ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਜਿਹੜਾ ਬਾਜ਼ਾਰ ਦਾ ਮੈਟਰ ਹੈ ਜੀ, ਬੜਾ ਚਿਰਾਂ ਤੋਂ ਲਟਕਿਆ ਹੋਇਆ ਸੀ ਜੀ, ਔਰ ਸਾਡੇ ਬਹੁਤ ਹੀ ਵਧੀਆ ਅਫਸਰ ਸਾਹਿਬਾਨ ਹੈ, ਸਾਡੇ ਰਜਨੀਸ਼ ਸੂਦ ਜੀ ਈ ਓ ਸਾਹਿਬ ਔਰ ਸਾਡੇ ਜੇ ਈ ਸਾਹਿਬ ਹੋਣੀ, ਇਹਨਾਂ ਦੀ ਸਮੁੱਚੀ ਟੀਮ, ਭੱਟੀ ਸਾਹਿਬ ਹੋਣੀ, ਇਹਨਾਂ ਨਾਲ ਸਾਡੀ ਬੜੀ ਸੁਖਾਵੀਂ ਮੀਟਿੰਗ ਹੋਈ ਹੈ ਔਰ ਇਹਨਾਂ ਨੇ ਸਾਨੂੰ ਸਾਰਾ ਜਿਹੜਾ ਮੈਟਰ ਹੈ ਵੀ ਕਿੱਥੇ ਕੀ ਹੈ, ਟੈਂਡਰਸ ਜਿਹੜੇ ਹੈਗੇ ਆ, ਇਹਦੇ ਬਾਰੇ ਵਿਚਾਰ ਚਰਚਾਵਾਂ ਹੋਈਆਂ ਜੀ। ਔਰ ਜਲਦੀ ਹੀ ਮੈਡਮ ਅਨਮੋਲ ਗਗਨ ਮਾਨ ਜੀ ਜਿਹੜਾ ਬਾਜ਼ਾਰ ਦਾ ਕੰਮ ਹੈ, ਉਹ ਜ ਜਿਹੜੀ ਕਿ ਉੱਥੇ ਕਿ ਪੇਵਰ ਬਲੋਕ ਜਾਂ ਉੱਥੇ ਕੰਮ ਹੋਣਾ ਜੀ, ਉਹ ਜਲਦੀ ਹੀ ਸ਼ੁਰੂ ਕੀਤਾ ਜਾਵੇਗਾ ਜੀ।
ਥੋੜਾ ਜੀ, ਅੱਜ ਜਿਹੜੀ ਹੈ ਈਓ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ, ਅ, ਕੀ ਕੀ ਮੁੱਦੇ ਸੀਗੇ?
ਈਓ ਸਾਹਿਬ ਅੱਗੇ ਅਸੀਂ ਬੇਨਤੀ ਕੀਤੀ ਹੈ ਕਿ ਈਓ ਸਾਹਿਬ, ਤੁਸੀਂ ਸਾਡੇ ਜਿਹੜੇ ਸ਼ਹਿਰ ਦੇ ਮਾਲਕ ਹੋ ਅਤੇ ਤੁਹਾਡੇ ਕਰ ਕਮਲਾਂ ਨਾਲ ਹੀ ਸ਼ਹਿਰ ਨੂੰ ਅਸੀਂ ਅਗਾਂਹ ਵਧਾਉਣਾ। ਅਸੀਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਬਰਸਾਤ ਅੱਗੇ ਆਉਣ ਵਾਲੀ ਹੈ, ਵੀ ਤੁਸੀਂ ਜਿਹੜਾ ਬਰਸਾਤ ਦੇ ਪਾਣੀ ਦਾ ਕੋਈ ਵੀ ਸਿਸਟਮ ਹੈ, ਸਾਡਾ ਕੁਰਾਲੀ 'ਚ ਬਹੁਤ ਬੁਰਾ ਹਾਲ ਹੁੰਦਾ ਅਤੇ ਬਾਜ਼ਾਰ ਸਾਰਾ ਏਰੀਆ ਪਾਣੀ ਨਾਲ ਭਰ ਜਾਂਦਾ, ਚਨਾਣੋ ਵਾਲਾ ਏਰੀਆ ਵੀ। ਅਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਸਾਰੇ ਕੰਮਾਂ ਨੂੰ ਪਾਸੇ ਕਰਕੇ ਸਭ ਤੋਂ ਪਹਿਲਾਂ ਬਰਸਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ 'ਤੇ ਵਰਕ ਸ਼ੁਰੂ ਕਰੋ। ਉਹ ਤੋਂ ਬਾਅਦ ਉਹਨਾਂ ਨਾਲ ਅਸੀਂ ਗੱਲ ਕੀਤੀ ਹੈ ਕਿ ਜਿਵੇਂ ਸਾਡੇ ਬਹੁਤ ਜ਼ਿਆਦਾ ਰੇਹੜੀਆਂ ਰੂੜੀਆਂ ਲੋਕਾਂ ਨੇ ਬਹੁਤ ਲਾ ਲਈਆਂ, ਲੋਕ ਕੋਈ ਵੀ ਨਾ ਫੈਕਟਰੀਆਂ 'ਚ ਕੰਮ ਕਰਨਾ ਲੋਕਾਂ ਨੇ ਬੰਦ ਕਰਤਾ। ਜਿੰਨੇ ਵੀ ਲੋਕ ਬਾਹਰੋਂ ਵੀ ਆਏ, ਉਹ ਜਿਹੜਾ ਦੇਖਦਾ ਪੰਜ ਸੱਤ ਸੌ ਦੀ ਰੇਹੜੀ ਜਿਹੀ ਲੈ ਕੇ ਕੰਮ 'ਚ ਸਾਡੇ, ਜਿਹਦੇ ਨਾਲ ਸਾਡੇ ਜਿਹੜੀ ਸ਼ਹਿਰ ਦੀ ਦਿੱਖ ਹੈ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ ਕਿ ਜਿਵੇਂ ਐਡਾ ਵੱਡਾ ਸ਼ਹਿਰ ਹੈ ਕੁਰਾਲੀ, ਚੰਡੀਗੜ੍ਹ ਦੇ ਨੇੜੇ ਹੈ, ਇਹਦਾ ਕੋਈ ਅਲੱਗ ਤਰ੍ਹਾਂ ਦਾ ਵਿਊ ਨਜ਼ਰ ਆਉਣਾ ਚਾਹੀਦਾ। ਅਸੀਂ ਇੱਦਾਂ ਦੇ ਮੁੱਦੇ ਲੈ ਕੇ ਅੱਜ ਈਓ ਸਾਹਿਬ ਨੂੰ ਮਿਲੇ ਹਾਂ ਅਤੇ ਅਸੀਂ ਰਿਕੁਐਸਟ ਕੀਤੀ ਉਹਨਾਂ ਨੂੰ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਬੜੀ ਬਜਿੱਦ ਹੈ ਕਿ ਅਸੀਂ ਆਪਣੇ ਕੁਰਾਲੀ ਸ਼ਹਿਰ ਨੂੰ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਲਈ ਸਾਡੀ ਸਹਾਇਤਾ ਕਰੋ।
ਅਨਾਜ ਮੰਡੀ ਦਾ ਮੁੱਦਾ ਸੀਗਾ ਤੇ ਅਨਾਜ ਮੰਡੀ ਨੂੰ ਲੈ ਕੇ ਗੱਲ ਆਖੀ ਹੈ, ਕੀ ਮੁੱਦਾ ਚੱਕਿਆ ਸੀਗਾ ਅਨਾਜ ਮੰਡੀ ਦਾ?
ਅਨਾਜ ਮੰਡੀ ਦੇ ਵਿੱਚ ਜਿਵੇਂ ਪਿਛਲੇ ਤਿੰਨ ਸਾਲਾਂ ਤੋਂ ਕੋਈ ਕੰਮ ਨਹੀਂ ਹੋਇਆ, ਇੱਕ ਵੀ ਇੱਟ ਨਹੀਂ ਲੱਗੀ ਮੰਡੀ ਦੇ ਵਿੱਚ, ਉਹਦੇ ਬਾਰੇ ਮੁੱਦਾ ਚੱਕਿਆ ਜੀ। ਪਾਈਪ ਲਾਈਨਿੰਗ
ਹੋਰ ਕਿਹੜੇ ਕਿਹੜੇ ਮੁੱਦੇ?
ਅਤੇ ਸਫਾਈ, ਨਾਲੇ ਦੀ ਸਫਾਈ, ਸਾਰੀ ਦਾਣਾ ਮੰਡੀ ਦੇ ਵਿੱਚ ਸਫਾਈ ਚਾਹੀਦੀ।
ਕੀ ਆਸ਼ਵਾਸਨ ਮਿਲਿਆ ਜੀ?
ਈਓ ਸਾਹਿਬ ਨੇ ਵਿਸ਼ਵਾਸ ਦਿਆ ਇੱਕ ਮਹੀਨੇ ਦੇ ਵਿੱਚ ਕੰਮ ਸ਼ੁਰੂ ਹੋਊਗਾ।
ਹੂੰ ਕਿਹੜੇ ਕਿਹੜੇ ਹੋਰ ਸਮੱਸਿਆ ਕੀ ਆ ਰਹੀਆਂ ਵਾਰਡ 'ਚ ਇਸ ਵਕਤ?
ਵਾਰਡ 'ਚ ਜੀ ਪਾਣੀ ਦੀ ਸਮੱਸਿਆ ਜੀ ਸਭ ਤੋਂ ਬੜੀ।
ਹੂੰ ਤੁਹਾਡੇ ਵਾਰਡ ਦੇ ਐਮਸੀ ਦਾ ਕਹਿ ਰਹੇ ਮੈਂ ਬਹੁਤ ਕੰਮ ਕਰਾਇਆ।
ਉਹ ਸਰ ਕੰਮ ਕਰਾਇਆ ਤਾਂ ਪਤਾ ਹੀ ਹੈ ਲੋਕਾਂ ਨੂੰ ਜੀ, ਕੰਮ ਕਿੰਨਾ ਕੁ ਹੋਇਆ ਦਾਣਾ ਮੰਡੀ ਦੇ ਵਿੱਚ।
ਜੀ, ਈਓ ਸਾਹਿਬ ਨੇ ਮੀਟਿੰਗ ਕੀਤੀ ਹੈ, ਕੀ ਹੈ ਏਜੰਡਾ, ਕੀ ਸੀਗਾ ਤੇ ਕੀ ਗੱਲਬਾਤ ਰੱਖੀ ਹੈ ਵਾਰਡ ਬਾਰੇ?
ਏਜੰਡਾ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਵੱਡੀਆਂ ਪ੍ਰੋਬਲਮ ਹੈ, ਜਿੱਦਾਂ ਆਪਣੀ ਸਫਾਈ ਵਿਵਸਥਾ, ਉਹ ਪੂਰੀ ਤਰ੍ਹਾਂ ਚਰਮਰਾਈ ਹੋਈ ਹੈ, ਕੋਈ ਮਤਲਬ ਲੀਹ 'ਤੇ ਨਹੀਂ ਆ ਰਹੀ ਹਾਲੇ ਤੱਕ। ਇਹਨੂੰ ਲੀਹ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਈਓ ਸਾਹਿਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਇੱਕ ਹੋਰ ਅਪੀਲ ਹੈ ਜੀ, ਨਗਰ ਕੌਂਸਲ ਦੇ ਵਿੱਚ ਸਫਾਈ ਸੇਵਕਾਂ ਦੀ ਭਰਤੀ ਕੀਤੀ ਜਾ ਰਹੀ ਹੈ।
ਆਪਣੇ ਪ੍ਰਾਈਵੇਟ ਕੰਪਨੀ ਰੱਖ ਰਹੀ ਹੈ। ਜੇ ਕੋਈ ਚਾਹਵਾਨ ਹੋਵੇ ਤਾਂ ਉਹ ਆ ਕੇ ਇੱਥੇ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਕੇ ਸਫਾਈ ਸੇਵਕ ਦੀ ਪੋਸਟਾਂ ਬਹੁਤ ਇੱਥੇ ਚਾਲੀ ਪੰਜਾਹ ਦੇ ਲਗਭਗ ਇਹਨਾਂ ਨੇ ਭਰਤੀ ਖੋਲ੍ਹੀ ਵੀ ਹੈ। ਕੋਈ ਵੀ ਆ ਕੇ ਚਾਹਵਾਨ ਹੈ, ਕੋਈ ਮਜਬੂਰ ਹੈ, ਲੋੜਵੰਦ ਹੈ, ਉਹ ਆ ਕੇ ਇੱਥੇ ਅਪਲਾਈ ਕਰ ਸਕਦਾ ਹੈ ਜੀ।
ਅ, ਜਿਹੜੀ ਹੈ ਕਿੰਨੀ ਤਨਖਾਹ ਹੋਵੇਗੀ ਇਹਦੇ ਵਿੱਚ ਤੇ ਉਮਰ ਕਿੰਨੀ ਹੋਣੀ ਚਾਹੀਦੀ ਹੈ?
ਉਮਰ ਦੀ ਤਾਂ ਕੋਈ ਲਿਮਟ ਨਹੀਂ, ਅਠਾਰਾਂ ਸਾਲ ਤੋਂ ਪਲੱਸ ਹੋਣੇ ਚਾਹੀਦੇ ਹੈ ਜੀ, ਅਠਾਰਾਂ ਪੈਂਤੀ ਦੇ ਵਿੱਚ।
ਤੇ ਕਿਆ
ਜਿਹੜੀ ਤਨਖਾਹ ਹੈ ਜੀ, ਉਹ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਜੋ ਬਣਦਾ ਹੈ ਉਹ ਦਿੱਤੀ ਜਾਊਗੀ।
ਤਨਖਾਹ ਕਿੰਨੀ?
ਆਫੀਸਰ ਸਾਹਿਬ ਮੌਕੇ 'ਤੇ ਦੱਸ ਦੂੰਗੇ ਜੀ ਤੁਹਾਨੂੰ।